ਕਹਿੰਦੇ ਆ ਕਿ ਬੰਦੇ ਨਾਲ ਠੱਗੀ ਕਦੋਂ ਵੱਜਦੀ ਹੈ? ਬੰਦੇ ਨਾਲ ਠੱਗੀ ਉਸ ਵੇਲੇ ਵੱਜਦੀ ਹੈ ਜਦੋਂ ਬੰਦਾ ਡਰ ਜਾਵੇ ਜਾਂ ਲਾਲਚ ਦੇ ਵਿੱਚ ਆ ਜਾਵੇ ਜਾਂ ਫਿਰ ਸ਼ਰਧਾ ਭਾਵਨਾ ਦੇ ਵਿੱਚ ਵੀ ਬੰਦੇ ਨੂੰ ਲੈ ਕੇ ਉਸ ਨੂੰ ਠੱਗਿਆ ਜਾਂਦਾ ਹੈਗਾ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਹ ਸਭ ਲਈ ਸੁਣਨੀ ਬੜੀ ਜ਼ਰੂਰੀ ਹੈ, ਕਿਉਂਕਿ ਇਹ ਕੁਝ ਕਿਸੇ ਨਾਲ ਵੀ ਹੋ ਸਕਦਾ ਹੈ। ਪੁਰਾਣੇ ਸਮਿਆਂ ਦੇ ਵਿੱਚ ਆਪਾਂ ਸੁਣਦੇ ਸੀ ਕਿ ਠੱਗਾਂ ਨੇ ਰਲ ਕੇ ਕਿਸੇ ਭੋਲੇ ਭਾਲੇ ਬੰਦੇ ਨੂੰ ਠੱਗ ਲਿੱਤਾ, ਉਸ ਦੀ ਗਾੜ੍ਹੀ ਕਮਾਈ ਲੈ ਗਏ ਜਾਂ ਉਸ ਨਾਲ ਆਹ ਠੱਗੀ ਮਾਰ ਗਏ। ਅੱਜ ਦੇ ਸਮੇਂ ਦੇ ਵਿੱਚ ਵੀ ਇਹ ਹੋ ਰਿਹਾ ਹੈ। ਅੱਜ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਸ ਵਿੱਚ ਦੋ ਠੱਗ ਮਿਲ ਕੇ ਇੱਕ ਬਜ਼ੁਰਗ ਜੋੜੇ ਨੂੰ ਠੱਗਦੇ ਨੇ। ਤਕਰੀਬਨ ਉਹਨਾਂ ਦੇ ਨਾਲ 3 ਤੋਂ 3.5 ਲੱਖ ਰੁਪਏ ਦੀ ਠੱਗੀ ਮਾਰ ਜਾਂਦੇ ਨੇ। ਤੇ ਫਿਰ ਜਦੋਂ ਇਹ ਠੱਗੀ ਵੱਜ ਜਾਂਦੀ ਹੈ, ਇਸ ਦੀ ਚਰਚਾ ਆਸੇ-ਪਾਸੇ ਹੁੰਦੀ ਹੈ, ਤਾਂ ਸਭ ਹੈਰਾਨ ਹੋ ਜਾਂਦੇ ਨੇ ਕਿ ਐਦਾਂ ਕਿਵੇਂ ਹੋ ਗਿਆ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ bawavicky। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਪੰਜਾਬ ਦਾ ਜ਼ਿਲ੍ਹਾ ਗੁਰਦਾਸਪੁਰ, ਇਸ ਦਾ ਥਾਣਾ ਭੈਣੀ ਮੀਆਂ ਖਾਨ ਤੇ ਥਾਣੇ ਦੇ ਅਧੀਨ ਪੈਂਦਾ ਪਿੰਡ ਸੈਦੋਵਾਲ ਗੋਨੇਪੁਰ। ਇੱਥੋਂ ਦਾ ਰਹਿਣ ਵਾਲਾ ਇਕਬਾਲ ਸਿੰਘ, ਜਿਸ ਦੀ ਉਮਰ ਲਗਭਗ 60-65 ਸਾਲ ਸੀ। ਇਹ ਆਪਣੀ ਪਤਨੀ ਦੇ ਨਾਲ ਰਹਿੰਦਾ ਸੀ। ਗੱਲ ਹੈ 25 ਜੁਲਾਈ 2025 ਦੀ। ਇਸ ਦੀ ਪਤਨੀ ਸ਼ੂਗਰ ਦੀ ਮਰੀਜ਼ ਸੀ। ਤਾਂ ਇਹ 25 ਜੁਲਾਈ 2025 ਨੂੰ ਆਪਣੀ ਪਤਨੀ ਨੂੰ ਲੈ ਕੇ ਬਟਾਲਾ ਦੇ ਨੇੜੇ ਪੈਂਦਾ ਪਿੰਡ ਰਣਜੀਤਪੁਰ, ਉੱਥੇ ਲੈ ਜਾਂਦਾ ਹੈ ਦਵਾਈ ਦਵਾਉਣ ਵਾਸਤੇ। ਦਵਾਈ ਦਵਾ ਕੇ ਜਦੋਂ ਇਹ ਵਾਪਸ ਮੁੜ ਕੇ ਆਉਂਦਾ ਹੈ, ਤਕਰੀਬਨ ਦੁਪਹਿਰ ਦੇ 2 ਵਜੇ ਹੁੰਦੇ ਨੇ। ਇਹਨਾਂ ਦਾ ਘੱਲੂਘਾਰੇ ਕੋਲ ਖੇਤ ਹੁੰਦਾ ਹੈ। ਤਾਂ ਇਕਬਾਲ ਸਿੰਘ ਸੋਚਦਾ ਹੈ ਕਿ ਮੈਂ ਆਪਣੀ ਮੋਟਰ ਤੇ ਜਾ ਕੇ ਪਾਣੀ ਵਗੈਰਾ ਦੇਖ ਕੇ ਆਉਣਾ। ਤਾਂ ਉਹ ਆਪਣੀ ਬਾਈਕ ਰਾਹ ਤੇ ਖੜ੍ਹੀ ਕਰਦਾ ਤੇ ਆਪਣੀ ਪਤਨੀ ਨੂੰ ਛਾਵੇਂ ਖੜ੍ਹੀ ਕਰਕੇ ਕਹਿੰਦਾ ਕਿ ਮੈਂ ਪਾਣੀ ਦੇਖ ਆਵਾਂ, ਤੂੰ ਇੱਥੇ ਖੜ੍ਹ। ਹੁਣ ਪਤਨੀ ਜਦੋਂ ਇੱਥੇ ਖੜ੍ਹੀ ਹੁੰਦੀ ਹੈ ਤਾਂ ਉਸ ਸਮੇਂ ਇੱਕ ਬਾਈਕ ਦੇ ਉੱਤੇ ਦੋ ਜਾਣੇ ਸਵਾਰ ਆਉਂਦੇ ਨੇ, ਜਿਨ੍ਹਾਂ ਵਿੱਚ ਇੱਕ ਤਕਰੀਬਨ 30 ਸਾਲਾਂ ਦਾ ਮੁੰਡਾ ਸੀ ਤੇ ਇੱਕ ਤਕਰੀਬਨ 60 ਸਾਲਾਂ ਦਾ ਦੇਖਣ ਨੂੰ ਬਾਬਾ ਲੱਗ ਰਿਹਾ ਸੀ। ਬਾਬਾ ਮੁੰਡੇ ਨੂੰ ਗਾਲਾਂ ਕੱਢ ਰਿਹਾ ਸੀ ਤੇ ਕਹਿ ਰਿਹਾ ਸੀ ਕਿ ਮੈਂ ਤੇਰੇ ਨਾਲ ਨਹੀਂ ਜਾਣਾ। ਹੁਣ ਇਹਨਾਂ ਦੇ ਵਿੱਚ ਐਦਾਂ ਦੀ ਤਕਰਾਰ ਹੁੰਦੀ ਦੇਖ ਕੇ ਉਸ ਔਰਤ ਦਾ ਵੀ ਧਿਆਨ ਜਾਂਦਾ ਹੈ ਤੇ ਹੁਣ ਬਾਬਾ ਉੱਤਰ ਜਾਂਦਾ ਹੈ ਤੇ ਇਸ ਮੁੰਡੇ ਨੂੰ ਕਹਿੰਦਾ ਕਿ ਮੈਂ ਤੇਰੇ ਨਾਲ ਨਹੀਂ ਜਾਣਾ, ਤੇ ਉੱਤਰ ਕੇ ਉਹ ਵਾਪਸ ਮੁੜ ਜਾਂਦਾ ਹੈ। ਹੁਣ ਜੋ ਮੁੰਡਾ ਹੁੰਦਾ ਉਹ ਔਰਤ ਨਾਲ ਗੱਲੀਂ ਪੈ ਜਾਂਦਾ ਹੈ। ਔਰਤ ਨੂੰ ਕਹਿੰਦਾ ਕਿ ਇਹ ਬਾਬਾ ਬੜੀ ਕਰਨੀ ਵਾਲਾ, ਮੈਂ ਇਸ ਦੀਆਂ ਮਿੰਨਤਾਂ ਕਰਕੇ ਇਸ ਨੂੰ ਲੈ ਕੇ ਜਾ ਰਿਹਾ ਸੀ ਕਿ ਤੂੰ ਮੇਰੇ ਘਰ ਚੱਲ, ਇਹ ਤਾਂ ਵੱਡੇ ਵੱਡੇ ਦੁੱਖ ਦੂਰ ਕਰ ਦਿੰਦਾ ਹੈ, ਇਸ ਕੋਲ ਤਾਂ ਬੜੀਆਂ ਕਰਾਮਾਤਾਂ ਨੇ। ਜਾਣੀ ਕਈ ਗੱਲਾਂ ਐਦਾਂ ਦੀਆਂ ਉਹ ਔਰਤ ਦੇ ਨਾਲ ਕਰਦਾ ਹੈ।
ਉਸ ਤੋਂ ਬਾਅਦ ਇਹ ਮੁੰਡਾ ਔਰਤ ਨੂੰ ਕਹਿੰਦਾ ਕਿ ਬਾਬਾ ਆ ਰਿਹਾਗਾ। ਹੁਣ ਇਹ ਬਾਬੇ ਨੂੰ ਲੈ ਆਉਂਦਾਗਾ ਤੇ ਇੱਥੇ ਆ ਕੇ ਖੜ ਜਾਂਦੇ ਨੇ ਤੇ ਜੋ ਮੁੰਡਾ ਹੁੰਦਾ ਉਹ ਬਾਬੇ ਦੇ ਪੈਰੀਂ ਹੱਥ ਲਗਾਉਂਦਾ ਹੈ, ਬਾਰ-ਬਾਰ ਪੈਰੀਂ ਹੱਥ ਲਗਾਉਂਦਾ ਹੈ ਤੇ ਬਾਬਾ ਸਤਨਾਮ ਵਾਹਿਗੁਰੂ ਕਹਿੰਦਾ ਹੈ ਤੇ ਕਈ ਤੁਕਾਂ ਵੀ ਸੁਣਾਉਂਦਾ ਹੈ। ਹੁਣ ਜੋ ਉਹ ਔਰਤ ਹੁੰਦੀ ਆ, ਉਸ ਨੂੰ ਵੀ ਲੱਗਦਾ ਕਿ ਸ਼ਾਇਦ ਇਹ ਬਾਬਾ ਕੋਈ ਪਹੁੰਚਿਆ ਹੋਇਆ ਬੰਦਾ ਗਾ। ਇੰਨੇ ਨੂੰ ਜੋ ਇਕਬਾਲ ਸਿੰਘ ਹੁੰਦਾ, ਉਹ ਵੀ ਮੋਟਰ ਤੋਂ ਆ ਜਾਂਦਾ ਹੈ, ਉਸ ਨੂੰ ਵੀ ਬੁਲਾ ਲਿੱਤਾ ਜਾਂਦਾ ਹੈ, ਕਿਉਂਕਿ ਇਸ ਔਰਤ ਨੇ ਕਿਹਾ ਕਿ ਮੈਂ ਬਿਮਾਰ ਰਹਿੰਦੀ ਹਾਂ, ਮੈਨੂੰ ਰੋਗ ਲੱਗਿਆ ਹੋਇਆ ਹੈਗਾ। ਤਾਂ ਬਾਬੇ ਨੇ ਕਿਹਾ ਕਿ ਕੋਈ ਗੱਲ ਨਹੀਂ, ਤੇਰੇ ਸਭ ਰੋਗ ਠੀਕ ਕਰ ਦੇਵਾਂਗੇ। ਹੁਣ ਇਕਬਾਲ ਸਿੰਘ ਕੋਲੇ ਆਉਂਦਾ ਤਾਂ ਇਸ ਦੀ ਪਤਨੀ ਦੇ ਮੱਥੇ ਤੇ ਇੱਕ ਮਾਲਾ ਲਗਾਈ ਜਾਂਦੀ ਹੈ ਤੇ ਕਿਹਾ ਜਾਂਦਾ ਕਿ ਤੂੰ ਪਰਵਾਹ ਨਾ ਕਰ, ਤੂੰ ਬਿਲਕੁਲ ਠੀਕ ਹੋ ਜਾਏਂਗੀ, ਤੂੰ ਰੋਗ ਮੁਕਤ ਹੋ ਜਾਏਂਗੀ। ਤਾਂ ਹੁਣ ਜੋ ਮੁੰਡਾ ਹੁੰਦਾ ਉਹ ਹੇਠਾਂ ਬੈਠਾ ਹੁੰਦਾ ਬਾਬੇ ਦੇ ਪੈਰਾਂ ਦੇ ਵਿੱਚ। ਤਾਂ ਬਾਬਾ ਉਸ ਨੂੰ ਕਹਿੰਦਾ ਕਿ ਤੇਰੇ ਹੱਥ ਵਿੱਚ ਕੀ ਪਾਇਆ? ਤਾਂ ਮੁੰਡੇ ਨੇ ਕਿਹਾ ਕਿ ਮੇਰੇ ਹੱਥ ਵਿੱਚ ਤਾਂ ਸੋਨੇ ਦਾ ਕੜਾ ਪਾਇਆ। ਤਾਂ ਉਹ ਕਹਿੰਦਾ ਕਿ ਲਿਆ, ਲਾਹ ਕੇ ਮੈਨੂੰ ਦੇ, ਮੈਂ ਇਸ ਨੂੰ ਡਬਲ ਕਰ ਦੇਵਾਂਗਾ। ਤੇ ਹੁਣ ਬਾਬਾ ਔਰਤ ਨੂੰ ਵੀ ਕਹਿੰਦਾ, ਜਾਣੀ ਇਕਬਾਲ ਸਿੰਘ ਦੀ ਪਤਨੀ ਨੂੰ ਵੀ ਕਹਿੰਦਾ ਕਿ ਤੇਰੇ ਕੰਨਾਂ ਦੇ ਵਿੱਚ ਕੀ ਹੈ? ਤਾਂ ਉਸਨੇ ਕਿਹਾ ਕਿ ਬਾਲੀਆਂ ਪਾਈਆਂ ਹੋਈਆਂ ਨੇ। ਤਾਂ ਉਸਨੇ ਕਿਹਾ ਕਿ ਲੈ, ਤੂੰ ਮੈਨੂੰ ਲਾਹ ਕੇ ਦੇ, ਮੈਂ ਇਹਨਾਂ ਨੂੰ ਡਬਲ ਕਰ ਦੇਵਾਂਗਾ। ਹੁਣ ਜੋ ਔਰਤ ਹੁੰਦੀ ਆ, ਉਹ ਇਸ ਗੱਲ ਤੋਂ ਚੱਲ ਜਾਂਦੀ ਹੈ ਕਿ ਮੈਂ ਆਪਣੀਆਂ ਬਾਲੀਆਂ ਨਹੀਂ ਉਤਾਰਾਂਗੀ। ਉਹ ਕਹਿੰਦੀ ਹੈ ਕਿ ਬਾਬਾ ਜੀ, ਮੈਂ ਤਾਂ ਕਦੇ ਆਪਣੀਆਂ ਬਾਲੀਆਂ ਉਤਾਰੀਆਂ ਹੀ ਨਹੀਂ। ਉਹ ਉਤਾਰਨ ਦੀ ਐਕਟਿੰਗ ਕਰਦੀ ਆ, ਉਤਾਰਦੀ ਨਹੀਂ, ਤੇ ਕਹਿੰਦੀ ਆ ਕਿ ਇਹ ਨਹੀਂ ਉਤਰਦੀਆਂ। ਹੁਣ ਬਾਬਾ ਮੁੰਡੇ ਨੂੰ ਕਹਿੰਦਾ ਕਿ ਤੂੰ ਉਤਾਰ ਦੇ, ਪਰ ਔਰਤ ਕਹਿੰਦੀ ਹੈ ਕਿ ਨਹੀਂ, ਮੈਂ ਉਤਾਰ ਨਹੀਂ ਦੇਵਾਂਗੀ। ਪਰ ਜੋ ਔਰਤ ਦਾ ਪਤੀ ਹੁੰਦਾ ਇਕਬਾਲ ਸਿੰਘ, ਉਹ ਕਹਿੰਦਾ ਕਿ ਕੋਈ ਗੱਲ ਨਹੀਂ, ਆਪਾਂ ਬਾਲੀਆਂ ਉਤਾਰ ਕੇ ਬਾਬਾ ਜੀ ਨੂੰ ਦੇ ਦਿੰਦੇ ਹਾਂ। ਹੁਣ ਇਕਬਾਲ ਸਿੰਘ ਆਪਣੀ ਪਤਨੀ ਦੀਆਂ ਬਾਲੀਆਂ ਉਤਾਰਦਾ ਤੇ ਬਾਬੇ ਦੇ ਹੱਥ ਤੇ ਰੱਖ ਦਿੰਦਾ ਹੈ। ਬਾਬਾ ਇਹ ਬਾਲੀਆਂ ਔਰਤ ਦੀ ਚੁੰਨੀ ਦੇ ਲੜ ਨਾਲ ਬੰਨ੍ਹ ਦਿੰਦਾ ਤੇ ਇਸ ਵਿੱਚ ਕੁਝ ਹੋਰ ਵੀ ਭਾਰੀ ਚੀਜ਼ ਪਾ ਦਿੰਦਾ ਹੈ। ਤੇ ਹੁਣ ਇਹਨਾਂ ਦੀਆਂ ਗੱਲਾਂ ਖੁੱਲ੍ਹ ਜਾਂਦੀਆਂ ਨੇ ਤੇ ਬਾਬਾ ਇਕਬਾਲ ਸਿੰਘ ਤੋਂ ਪੁੱਛਦਾ ਕਿ ਤੁਹਾਡੇ ਘਰ ਵਿੱਚ ਕੌਣ ਆ? ਜਾਣੀ ਹੁਣ ਇਹਨਾਂ ਤੋਂ ਜਾਣਕਾਰੀ ਲੈਣੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਤਾਂ ਇਕਬਾਲ ਸਿੰਘ ਕਹਿੰਦਾ ਕਿ ਅਸੀਂ ਤਾਂ ਦੋਨੋਂ ਤੀਵੀਂ ਮਾਲਕ ਹੀ ਘਰ ਵਿੱਚ ਰਹਿੰਦੇ ਹਾਂ। ਤਾਂ ਬਾਬਾ ਕਹਿੰਦਾ ਕਿ ਮੈਂ ਮਿੱਠਾ ਪਾਣੀ ਪੀਣਾ, ਮੈਨੂੰ ਮਿੱਠਾ ਪਾਣੀ ਪਿਆਓ। ਤਾਂ ਹੁਣ ਇਕਬਾਲ ਸਿੰਘ ਕਹਿੰਦਾ ਕਿ ਤੁਸੀਂ ਘਰੇ ਚੱਲੋ, ਤੁਹਾਨੂੰ ਮੈਂ ਘਰੇ ਲਿਜਾ ਕੇ ਮਿੱਠਾ ਪਾਣੀ ਪਿਆ ਦਿੰਦਾ। ਹੁਣ ਬਾਬਾ ਇਕਬਾਲ ਸਿੰਘ ਦੀ ਬਾਈਕ ਦੇ ਪਿੱਛੇ ਬਹਿ ਜਾਂਦਾ ਤੇ ਜੋ ਇਕਬਾਲ ਸਿੰਘ ਦੀ ਪਤਨੀ ਹੁੰਦੀ ਆ, ਉਹ ਉਸ 30 ਸਾਲਾਂ ਮੁੰਡੇ ਦੀ ਬਾਈਕ ਦੇ ਪਿੱਛੇ ਬਹਿ ਜਾਂਦੀ ਹੈ। ਹੁਣ ਇਹ ਘਰ ਆ ਜਾਂਦੇ ਨੇ। ਘਰ ਆਉਣ ਤੋਂ ਬਾਅਦ ਜੋ ਬਾਬਾ ਹੁੰਦਾ ਉਹ ਇਕਬਾਲ ਸਿੰਘ ਨੂੰ ਕਹਿੰਦਾ ਕਿ ਤੁਹਾਡੇ ਘਰ ਹੋਰ ਕੀ ਕੁਝ ਹੈ, ਲਿਆਓ ਦੁੱਗਣਾ ਕਰ ਦਈਏ। ਤਾਂ ਇਕਬਾਲ ਸਿੰਘ ਨੇ ਕਿਹਾ ਕਿ ਦੋ ਸ਼ਾਂਪਾਂ ਨੇ ਮੇਰੇ ਕੋਲ ਮਰਦਾਂ ਵਾਲੀਆਂ। ਤੇ ਉਸ ਦੀ ਪਤਨੀ ਤੋਂ ਪੁੱਛਿਆ ਜਾਂਦਾ ਕਿ ਤੁਹਾਡੇ ਕੋਲ ਕੀ ਹੈ? ਤਾਂ ਉਸਨੇ ਕਿਹਾ ਕਿ ਮੇਰੇ ਕੋਲ ਇੱਕ ਸ਼ਾਂਪ ਤੇ ਇੱਕ ਚੈਨੀ ਹੈ।
ਇਕਬਾਲ ਸਿੰਘ ਆਪਣੀਆਂ ਦੋਨੋਂ ਸ਼ਾਂਪਾਂ ਬਾਬੇ ਨੂੰ ਦੇ ਦਿੰਦਾ ਤੇ ਬਾਬਾ ਕਹਿੰਦਾ ਕਿ ਜੋ ਤੇਰੀ ਪਤਨੀ ਦੇ ਕੋਲ ਸ਼ਾਂਪ ਆ, ਚੈਨੀ ਆ, ਉਹ ਵੀ ਦੇ ਦੇਵੋ। ਪਰ ਪਤਨੀ ਨਾ ਨੁੱਕਰ ਕਰਦੀ ਹੈ। ਤਾਂ ਇਸ ਤੋਂ ਬਾਅਦ ਜੋ ਬਾਬਾ ਹੁੰਦਾ ਉਹ ਐਕਟਿੰਗ ਕਰਦਾ ਜਿਵੇਂ ਉਸ ਨੂੰ ਕਰੰਟ ਲੱਗਿਆ ਹੋਵੇ। ਤਾਂ ਪਤਨੀ ਨੇ ਕਿਹਾ ਕਿ ਮੈਂ ਇਹ ਦੇਖ ਕੇ ਡਰ ਗਈ ਤੇ ਉਸ ਤੋਂ ਬਾਅਦ ਉਹ ਚੈਨੀ ਅਤੇ ਸ਼ਾਂਪ ਵੀ ਲਿਆ ਕੇ ਬਾਬੇ ਦੇ ਹੱਥ ਤੇ ਧਰ ਦਿੰਦੀ ਹੈ। ਜਾਣੀ ਹੁਣ ਬਾਬੇ ਦੇ ਕੋਲ ਤਿੰਨ ਸ਼ਾਂਪਾਂ ਤੇ ਇੱਕ ਸੋਨੇ ਦੀ ਚੈਨੀ ਸੀ। ਤੇ ਫਿਰ ਜੋ ਘਰ ਵਿੱਚ ਨਗਦੀ ਹੁੰਦੀ ਹੈ, ਉਹ ਵੀ ਬਾਬਾ ਕਹਿੰਦਾ ਕਿ ਮੇਰੇ ਕੋਲ ਲੈ ਕੇ ਆਓ, ਕਿਉਂਕਿ ਬਾਬੇ ਨੇ ਇਹਨਾਂ ਨੂੰ ਸ਼ਾਇਦ ਕਿਹਾ ਸੀ ਕਿ ਮੈਂ ਸਭ ਕੁਝ ਦੁੱਗਣਾ ਕਰ ਦੇਵਾਂਗਾ। ਤਾਂ ਘਰ ਦੇ ਵਿੱਚ ਇਕਬਾਲ ਸਿੰਘ ਨੇ ਦੱਸਿਆ ਕਿ ਬੱਕਰੀਆਂ ਵੇਚ ਕੇ 18,000 ਰੁਪਈਆ ਸੀ, ਉਹ ਵੀ ਬਾਬੇ ਨੂੰ ਦੇ ਦਿੱਤਾ ਤੇ ਇਹਨਾਂ ਦੇ ਕੋਲ ਖਰਚੇ ਲਈ 6-7 ਹਜ਼ਾਰ ਰੁਪਈਆ ਸੀ, ਉਹ ਵੀ ਬਾਬੇ ਨੂੰ ਦੇ ਦਿੱਤਾ। ਤੇ ਇਹਨਾਂ ਨੇ ਇਹ ਵੀ ਦੱਸਿਆ ਕਿ ਸਾਨੂੰ ਕੁਝ ਵੀ ਪਤਾ ਨਹੀਂ ਲੱਗ ਰਿਹਾ ਸੀ ਕਿ ਅਸੀਂ ਕੀ ਕਰ ਰਹੇ ਹਾਂ, ਜਾਣੀ ਇਹਨਾਂ ਨੂੰ ਹਿਪਨੋਟਾਈਜ਼ ਹੀ ਕਰ ਲਿੱਤਾ। ਉਸ ਤੋਂ ਬਾਅਦ ਫਿਰ ਇਹ ਪੈਸੇ ਅਤੇ ਸੋਨਾ ਲੈ ਕੇ ਦੋਨੋਂ ਜਾਣੇ, ਉਹ ਮੁੰਡਾ ਤੇ ਬਾਬਾ, ਇੱਥੋਂ ਫਰਾਰ ਹੋ ਜਾਂਦੇ ਨੇ। ਤੇ ਜੋ ਇਕਬਾਲ ਸਿੰਘ ਅਤੇ ਉਸ ਦੀ ਪਤਨੀ ਹੁੰਦੀ ਹੈ, ਉਸ ਨੂੰ ਇਹ ਬਾਬੇ ਵੱਲੋਂ ਇਹ ਵੀ ਕਿਹਾ ਗਿਆ ਸੀ ਕਿ ਜੋ ਇਹ ਮੈਂ ਕੁਝ ਕਰ ਰਿਹਾ, ਇਸ ਬਾਰੇ ਕਿਸੇ ਨੂੰ ਵੀ ਨਹੀਂ ਦੱਸਣਾ, ਨਹੀਂ ਤਾਂ ਫਿਰ ਚੀਜ਼ ਆਪਣਾ ਕੰਮ ਨਹੀਂ ਕਰੇਗੀ, ਤੁਹਾਡਾ ਜੋ ਇਹ ਸੋਨਾ ਗਾ, ਪੈਸੇ ਨੇ, ਇਹ ਦੁੱਗਣੇ ਨਹੀਂ ਹੋਣਗੇ। ਇਸ ਗੱਲ ਕਾਰਨ ਇਹ ਕਿਸੇ ਨਾਲ ਵੀ ਗੱਲ ਨਹੀਂ ਕਰਦੇ ਤੇ ਉਹ ਦੋਨੋਂ ਠੱਗ ਇਹਨਾਂ ਨੂੰ ਠੱਗ ਕੇ ਤਕਰੀਬਨ 3, 3.5 ਲੱਖ ਰੁਪਏ ਦਾ ਸਮਾਨ ਲੈ ਜਾਂਦੇ ਨੇ। ਤੇ ਉਸ ਤੋਂ ਬਾਅਦ ਫਿਰ ਜਦੋਂ ਇਕਬਾਲ ਸਿੰਘ ਨੂੰ ਲੱਗਦਾ ਹੈ ਕਿ ਮੈਂ ਤਾਂ ਠੱਗਿਆ ਗਿਆ, ਤਾਂ ਫਿਰ ਇਹ ਲੋਕਾਂ ਨੂੰ ਦੱਸਦੇ ਨੇ, ਪੁਲਿਸ ਕੋਲ ਵੀ ਆਪਣੀ ਸ਼ਿਕਾਇਤ ਦਰਜ ਕਰਵਾਉਂਦੇ ਨੇ। ਪੁਲਿਸ ਦੇ ਧਿਆਨ ਦੇ ਵਿੱਚ ਵੀ ਇਹ ਮਾਮਲਾ ਲਿਆਂਦਾ ਗਿਆ ਤੇ ਹੋਰ ਪਤਾ ਲੱਗਿਆ ਕਿ ਇਹੋ ਜਿਹੀਆਂ ਠੱਗੀਆਂ ਪਹਿਲਾਂ ਵੀ ਇੱਥੇ ਵੱਜ ਰਹੀਆਂ ਨੇ। ਤਕਰੀਬਨ 10 ਦਿਨ ਪਹਿਲਾਂ ਵੀ ਕਿਸੇ ਨਾਲ ਇਦਾਂ ਦੀ ਠੱਗੀ ਵੱਜੀ ਹੈ। ਸੋ ਲੋਕਾਂ ਨੇ ਪ੍ਰਸ਼ਾਸਨ ਨੂੰ ਇਹੀ ਅਪੀਲ ਕੀਤੀ ਹੈ ਕਿ ਇਹੋ ਜਿਹੇ ਠੱਗਾਂ ਨੂੰ ਨਕੇਲ ਪਾਈ ਜਾਵੇ, ਕਿਉਂਕਿ CCTV ਕੈਮਰੇ ਵਗੈਰਾ ਲੱਗੇ ਹੋਏ ਨੇ, ਉਹ ਚੈੱਕ ਕੀਤੇ ਜਾਣ ਤੇ ਜੋ ਇਹ ਠੱਗ ਭੋਲੇ ਭਾਲੇ ਲੋਕਾਂ ਦੇ ਨਾਲ ਇਦਾਂ ਦੀਆਂ ਠੱਗੀਆਂ ਮਾਰਦੇ ਨੇ, ਉਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਭੋਲੇ ਭਾਲੇ ਬਜ਼ੁਰਗ ਜੋੜੇ ਨੂੰ ਦੋ ਠੱਗਾਂ ਵੱਲੋਂ ਬੜੇ ਹੀ ਸ਼ਾਤਰਾਨਾ ਤਰੀਕੇ ਦੇ ਨਾਲ ਠੱਗਿਆ ਜਾਂਦਾ ਹੈ, ਉਹਨਾਂ ਤੋਂ ਸੋਨਾ ਅਤੇ ਨਗਦੀ ਲੈ ਕੇ ਇਹ ਫਰਾਰ ਹੋ ਜਾਂਦੇ ਨੇ। ਸੋ ਇਸ ਵੀਡੀਓ ਨੂੰ ਆਪਣੇ ਦੋਸਤ ਮਿੱਤਰਾਂ ਦੇ ਨਾਲ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਪਤਾ ਨਹੀਂ ਲੱਗਦਾ ਕਦੋਂ ਬੰਦੇ ਦੇ ਨਾਲ ਕੌਣ ਠੱਗੀ ਮਾਰ ਜਾਵੇ। ਤਰ੍ਹਾਂ ਤਰ੍ਹਾਂ ਦੇ ਠੱਗ ਹੱਥਕੰਡੇ ਅਪਣਾਉਂਦੇ ਨੇ ਦੂਸਰੇ ਨੂੰ ਠੱਗਣ ਲਈ। ਸੋ ਇਹ ਵੀਡੀਓ ਸਭ ਨਾਲ ਸ਼ੇਅਰ ਕਰਿਓ ਤਾਂ ਜੋ ਤੁਹਾਡੇ ਜੋ ਨੇੜੇ ਦੇ ਬੰਦੇ ਨੇ, ਤੁਹਾਡੇ ਜੋ ਦੋਸਤ ਮਿੱਤਰ ਨੇ, ਤੁਹਾਡੇ ਜੋ ਰਿਸ਼ਤੇਦਾਰ ਨੇ, ਉਹ ਇਹੋ ਜਿਹੀ ਠੱਗੀ ਦਾ ਸ਼ਿਕਾਰ ਨਾ ਹੋਣ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।